ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸੂਗਾ ਕਿ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ University ਬਠਿੰਡਾ ਵੱਲੋਂ ਇੱਕ ਐਡਵਰਟਾਈਜ਼ਮੈਂਟ ਜਾਰੀ ਕੀਤੀ ਗਈ ਹੈ, ਇਸ਼ਤਿਹਾਰ ਜਾਰੀ ਕੀਤਾ ਗਿਆ, ਜਿਸ ਰਾਹੀਂ ਜਿਹੜੀਆਂ ਹੈਗੀਆਂ ਨਾਨ ਟੀਚਿੰਗ ਪੋਜੀਸ਼ਨ ਦੀਆਂ ਤਿੰਨ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਉਹ ਪੋਸਟ ਜਿਹੜੀਆਂ ਐਡਵਰਟਾਈਜ਼ ਵੀ ਕੀਤੀਆਂ ਗਈਆਂ ਨੇ, ਡੈਪੂਟੇਸ਼ਨ ਬੇਸਿਸ ਤੇ ਕੀਤੀਆਂ ਗਈਆਂ ਨੇ, ਡੈਪੂਟੇਸ਼ਨ ਆਧਾਰ ਤੇ ਕੀਤੀਆਂ ਗਈਆਂ ਨੇ, ਜੋ ਕਿ ਐਡਵਰਟਾਈਜ਼ਮੈਂਟ ਨੰਬਰ ਹੈਗਾ ਜੀ M R S P T U slash E S T B slash two zero two four slash D P R slash five three nine advertisement number ਦੇ ਥਰੂ ਕੀਤੀਆਂ ਗਈਆਂ ਨੇ ਤਿੰਨ ਤਰ੍ਹਾਂ ਦੀਆਂ। ਤੇ ਇਹ ਆਨਲਾਈਨ ਜਿਹੜੀ ਐਪਲੀਕੇਸ਼ਨ ਇਨਵਾਈਟ ਕੀਤੀਆਂ ਗਈਆਂ ਨੇ ਤੇ ਇਹਨਾਂ ਦੀ ਹਾਰਡ ਕਾਪੀ ਉਹਨਾਂ ਨੇ ਲਿਖਿਆ ਕਿ along with hard hard copy ਜਿਹੜੀ ਐਪਲੀਕੇਸ਼ਨ the, along with attested photocopies of ਜਿਹੜੀਆਂ ਹੈਗੀਆਂ ਸਰਟੀਫਿਕੇਟ ਡਾਕੂਮੈਂਟਸ ਜੋ ਵੀ ਤੁਸੀਂ ਅਟੈਚ ਕਰੋਗੇ, ਉਹ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਚੌਵੀ ਤੱਕ ਸ਼ਾਮ ਨੂੰ ਪੰਜ ਵਜੇ ਤੱਕ ਜਿਹੜੀ ਹੈਗੀ ਆ ਥਰੂ ਸਪੀਡ ਪੋਸਟ ਵੀ ਤੁਸੀਂ ਭੇਜ ਸਕਦੇ ਹੋ, ਰਜਿਸਟਰਡ ਪੋਸਟ ਵੀ ਜਿਹੜੀ ਭੇਜ ਸਕਦੇ ਹੋ ਤੇ ਪਰਸਨਲੀ ਵੀ ਤੁਸੀਂ ਉੱਥੇ ਜਾ ਕੇ ਜਿਹੜੀ ਹੈਗੀ ਆ ਸਬਮਿਟ ਕਰਵਾ ਸਕਦੇ ਹੋ। ਤੇ ਡਿਟੇਲ ਜਿਹੜੀ ਹੈਗੀ ਹੈ, ਫਾਰ ਡਿਟੇਲਡ ਇਨਫੋਰਮੇਸ਼ਨ ਤੇ ਆਨਲਾਈਨ ਐਪਲੀਕੇਸ਼ਨ ਫਾਰਮ ਲਈ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਵੈਬਸਾਈਟ ਹੈ ਜਿਹੜੀ ਵੈਬ ਵਿਜ਼ਿਟ ਕਰ ਸਕਦੇ ਆ, ਜੋ ਕਿ ਹੈਗੀ ਆ W W W dot M R S P T U dot A C dot in ਤੇ ਜਾ ਕੇ ਤੁਸੀਂ ਜਿਹੜਾ ਹੈਗਾ ਅਪਲਾਈ ਕਰ ਸਕਦੇ ਹੋ। ਤੇ ਅੱਗੇ ਆਪਾਂ ਪੜ੍ਹ ਲੈਂਦੇ ਕਿਹੜੀ ਕਿਹੜੀ ਪੋਸਟ ਹੈਗੀ ਹੈ ਜੀ। ਡਿਪਟੀ ਰਜਿਸਟਰਾਰ ਦੀਆਂ ਦੋ ਪੋਸਟ ਜਨਰਲ ਕੈਟਾਗਰੀ ਦੇ ਅੰਡਰ ਐਡਵਰਟਾਈਜ਼ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਪੇ ਲੈਵਲ ਹੈਗਾ ਜੀ, ਪੇ ਲੈਵਲ ਹੈਗਾ ਤੇਈ, ਯਾਨੀ ਕਿ ਤੇਈ ਨੰਬਰ ਪੇ ਲੈਵਲ ਹੈਗਾ ਐਜ਼ ਪਰ ਛੇ ਪੀਪੀਸੀ, ਛੇਵੇਂ ਪੇ ਕਮਿਸ਼ਨ ਦੇ ਮੁਤਾਬਕ। ਤੇ ਅੱਗੇ ਅਸਿਸਟੈਂਟ ਰਜਿਸਟਰਾਰ ਦੀਆਂ ਵੀ ਦੋ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ ਡੈਪੂਟੇਸ਼ਨ ਬੇਸਿਸ ਤੇ, ਜਿਨ੍ਹਾਂ ਵਿੱਚੋਂ ਇੱਕ ਜਨਰਲ ਕੈਟਾਗਰੀ ਦੇ ਤੇ ਇੱਕ ਬੀਸੀ ਲਈ ਹੈਗੀ ਆ ਤੇ ਪੇ ਲੈਵਲ ਨੰਬਰ ਹੈਗਾ ਜੀ ਅਠਾਰਾਂ, ਯਾਨੀ ਕਿ ਅਠਾਰਾਂ ਐਜ਼ ਪਰ ਛੇ ਪੀਪੀਸੀ, ਜੋ ਕਿ ਇਕੁਇਵਲੈਂਟ ਹੈਗਾ ਜੀ ਪੰਦਰਾਂ ਛੇ ਸੌ ਹਾਈਫਨ ਉਨਤਾਲੀ ਇੱਕ ਸੌ ਪਲੱਸ ਚੁਰੰਜਾ ਸੌ ਗ੍ਰੇਡ ਪੇ, ਜੋ ਕਿ ਐਜ਼ ਪਰ ਫਿਫਥ ਪੀਪੀਸੀ ਹੁੰਦਾ। ਤੇ ਡਿਪਟੀ ਰਜਿਸਟਰਾਰ ਦਾ ਜਿਹੜਾ ਪੇ ਪੇ ਲੈਵਲ ਤੁਹਾਨੂੰ ਮੈਂ ਦੱਸਿਆ ਸੀ, ਤੇਈ ਨੰਬਰ ਪੇ ਲੈਵਲ ਹੈਗਾ, ਤੇਈ ਪੇ ਲੈਵਲ ਨੰਬਰ, ਉਹ ਜਿਹੜਾ ਇਕੁਇਵਲੈਂਟ ਹੈਗਾ ਜੀ ਪੰਦਰਾਂ ਛੇ ਸੌ ਹਾਈਫਨ ਉਨਤਾਲੀ ਇੱਕ ਸੌ ਪਲੱਸ ਛਿਹੱਤਰ ਸੌ ਗ੍ਰੇਡ ਪੇ ਦੇ equivalent as per fifth P P C। ਅੱਗੇ ਥਰਡ ਪੋਸਟ ਜਿਹੜੀ ਕੀਤੀ ਗਈਆਂ ਜੀ, ਜੂਨੀਅਰ ਅਸਿਸਟੈਂਟ ਦੀਆਂ ਤਿੰਨ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ ਜੀ। ਤਿੰਨੇ ਜਿਹੜੀਆਂ ਪੋਸਟ ਹੈਗੀਆਂ ਨੇ ਜਨਰਲ ਕੈਟਾਗਰੀਆਂ ਦੀ ਹੈਗੀਆਂ ਨੇ ਤੇ ਫਿਫਥ ਪੀਪੀਸੀ ਦੇ ਅਕੋਰਡਿੰਗ ਇਹਦਾ ਪੇ ਸਕੇਲ ਬਣਦਾ ਜੀ ਦਸ ਤਿੰਨ ਸੌ ਹਾਈਫਨ ਚੌਂਤੀ ਅੱਠ ਸੌ ਪਲੱਸ ਛੱਤੀ ਸੌ ਗ੍ਰੇਡ ਪੇ, ਜੋ ਕਿ ਇਕੁਇਵਲੈਂਟ ਹੈਗਾ ਜੀ ਪੇ ਲੈਵਲ ਨੰਬਰ ਸੱਤ ਐਜ਼ ਪਰ ਛੇ ਪੀਪੀਸੀ। ਕੁਆਲੀਫਿਕੇਸ਼ਨ ਤੁਸੀਂ ਇਹਦੀ ਜਿਹੜੀ ਹੈਗੀ ਹੈ ਪੜ੍ਹ ਲਿਓ, ਮੈਂ ਪੋਸਟ ਜਿਹੜੀ ਹੈ ਡਿਸਪਲੇ ਵੀ ਕਰ ਦੂੰਗਾ ਐਡਵਰਟਾਈਜ਼ਮੈਂਟ ਜਿਹੜੀ ਹੈਗੀ ਹੈ ਵੀਡੀਓ ਦੇ ਲਾਸਟ ਤੇ, ਤੇ ਤੁਹਾਨੂੰ ਮੈਂ ਪੀਡੀਐਫ ਵੀ ਪ੍ਰੋਵਾਈਡ ਕਰ ਦੂੰਗਾ ਜੇ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਹਿ ਦੋਗੇ ਤਾਂ। ਜਨਰਲ ਇੰਸਟਰਕਸ਼ਨ ਇਹਦੇ ਵਿੱਚ ਹੈਗੇ ਨੇ ਕਿ ਤੀਹ ਬਾਰਾਂ ਤੱਕ, ਤੀਹ ਬਾਰਾਂ ਦੋ ਹਜ਼ਾਰ ਚੌਵੀ, ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਪੰਜ ਵਜੇ ਤੱਕ ਜਿਹੜੀ ਤੁਹਾਡੀ ਐਪਲੀਕੇਸ਼ਨ ਆ ਉੱਥੇ ਸਬਮਿਟ ਹੋ ਜਾਣੀਆਂ ਚਾਹੀਦੀਆਂ ਨੇ। ਅੱਗੇ ਲਿਖਿਆ ਕਿ ਯੂਨੀਵਰਸਿਟੀ ਕੋਲ ਅਧਿਕਾਰ ਹੈਗਾ ਕਿ ਰਾਈਟ ਹੈਗਾ ਕਿ ਉਹ ਪੋਸਟਾਂ ਨੂੰ ਘਟਾ ਵਧਾ ਸਕਦੇ ਨੇ। ਤੇ ਇਹ ਜਿਹੜੀ ਡੈਪੂਟੇਸ਼ਨ ਬੇਸ ਤੇ ਪੋਸਟ ਭਰੀਆਂ ਜਾਣੀਆਂ ਨੇ, ਇਹ ਪਹਿਲੇ ਤਿੰਨ ਸਾਲਾਂ ਲਈ, ਇਨੀਸ਼ੀਅਲ ਜਿਹੜੀਆਂ ਹੈਗੀਆਂ ਤਿੰਨ ਸਾਲਾਂ ਲਈ ਕੀਤੀਆਂ ਜਾਣਗੀਆਂ, ਭਰੀਆਂ ਜਾਣਗੀਆਂ। ਤੇ ਉਸ ਤੋਂ ਬਾਅਦ ਯੂ ਉੱਥੇ ਲਿਖਿਆ ਕਿ ਯੂਨੀਵਰਸਿਟੀ ਇਸ ਲਈ ਕੋਈ ਜ਼ਿੰਮੇਵਾਰ ਨਹੀਂ ਹੋਊਗੀ ਜੇ ਤੁਹਾਡੀ ਐਪਲੀਕੇਸ਼ਨ ਲੇਟ ਪਹੁੰਚਦੀ ਆ ਜਾਂ ਪੋਸਟ ਪੋਸਟ ਆਫਿਸ ਦੇ ਕਰਕੇ ਜਾਂ ਜੇ ਪੋਸਟਲ ਡਿਲੇ ਕਰਕੇ ਤੁਹਾਡੀ ਲੇਟ ਹੁੰਦੀ ਆ। ਤੇ ਨੌਲੇਜ ਆਫ ਪੰਜਾਬੀ, ਇਹ ਕਹਿੰਦੇ ਆ ਕਿ ਦਸਵੀਂ ਦੇ ਵਿੱਚ ਦਸਵੀਂ ਦੇ ਵਿੱਚ ਪੰਜਾਬੀ ਵਾ ਵਿਸ਼ਾ ਜਿਹੜਾ ਪਾਸ ਹੋਇਆ ਹੋਣਾ ਜ਼ਰੂਰੀ ਆ। ਦਸਵੀਂ ਤੱਕ ਜਿਹੜੀ ਹੈਗੀ ਆ, ਦਸਵੀਂ ਕਲਾਸ ਤੱਕ ਤੁਹਾਡੀ ਪੰਜਾਬੀ ਪਾਸ ਹੋਈ ਹੋਣੀ ਜ਼ਰੂਰੀ ਹੈਗੀ ਆ ਜੀ। The candidates, ਅੱਗੇ ਲਿਖਿਆ ਜੀ, candidates must produce all relevant original documents as proof of detail furnished in their application. Application received not through proper channel will not be considered for interview at the time of interview. ਜਦੋਂ ਵੀ ਤੁਸੀਂ ਤੁਹਾਡੀ ਕੋਈ ਇੰਟਰਵਿਊ ਹੋਊਗੀ ਤਾਂ ਉੱਥੇ ਆਪਣੇ ਓਰੀਜਨਲ ਡਾਕੂਮੈਂਟਸ ਜਿਹੜੇ ਲੈ ਕੇ ਜਾਣੇ ਹੈਗੇ ਨੇ, ਸਾਰੇ ਉੱਥੇ ਨਾਲ ਲੈ ਕੇ ਜਾਣੇ ਹੈਗੇ ਨੇ ਜਾਣੇ ਹੈਗੇ ਨੇ।